ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਬੜੇ ਘੱਟ ਰੇਟਾਂ ਦੇ ਵਿੱਚ ਪਰ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਹੈਂਡ ਵਰਕ ਵਾਲੇ ਨਵੇਂ-ਨਵੇਂ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਅੱਜ ਕਿਹੜੇ-ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ, ਕਿਵੇਂ ਦੇ ਪੈਟਰਨ ਤੇ ਕਿਹੜੇ-ਕਿਹੜੇ ਰੰਗਾਂ ਵਿੱਚ ਐਡ ਕੀਤੇ ਨੇ। ਵਿਆਹਾਂ ਸ਼ਾਦੀਆਂ ਵਾਲੀਆਂ ਸਾਰੀਆਂ ਕਲੈਕਸ਼ਨਾਂ ਨੇ, ਕਾਟਨ ਦੀਆਂ ਵੀ ਹੈਗੀਆਂ ਨੇ ਤੇ ਸ਼ਿਮਰ ਵਿੱਚ ਵੀ ਆਉਣਗੀਆਂ। ਬਾਰਾਂ ਸੌ ਪਝੱਤਰ ਦੇ ਵਿੱਚ ਕਾਟਨ ਡਿਜ਼ਾਈਨਰ ਹੈ, ਦੁਪੱਟਾ ਵੀ ਡਿਜ਼ਾਈਨਰ ਹੈ, ਕਾਟਨ ਦਾ ਬਾਟਮ ਹੈ, ਬਾਟਮ ਪਲੇਨ ਆਏਗਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਸਾਰੀ ਕਲੋਜ਼ ਅਪ ਪਿਕਚਰ ਸਾਰੀਆਂ ਮੈਂ ਇੱਥੇ ਤੁਹਾਨੂੰ ਸ਼ੋਅ ਕਰ ਦਿੱਤੀਆਂ ਨੇ ਤਾਂ ਕਿ ਤੁਹਾਨੂੰ ਕਿਸੇ ਵੀ ਸੂਟ ਦੇ ਬਾਰੇ ਵਿੱਚ ਜਿਹੜੀ ਕਿ ਕਨਫਿਊਜ਼ਨ ਨਾ ਰਵੇ। ਸਾਰੀਆਂ ਪਿਕਚਰ ਇੱਥੇ ਮੈਂ ਡਿਸਪਲੇ ਕਰ ਦਿੱਤੀਆਂ ਨੇ। ਪਿਓਰ ਕਾਟਨ ਦੇ ਵਿੱਚ ਡਿਜੀਟਲ ਡਿਜ਼ਾਈਨਰ, ਡਿਜੀਟਲ ਪ੍ਰਿੰਟ ਜਿਹੜਾ ਹੋਇਆ ਸ਼ਰਟ ਤੇ, ਡਿਜ਼ਾਈਨਰ ਸ਼ਰਟ ਆਈ ਹੈ, ਬੜਾ ਪਿਆਰਾ ਉੱਪਰ ਜਿਹੜਾ ਵਰਕ ਹੈ। ਸਤਾਰਾਂ ਸੌ ਰੁਪਏ ਦਾ ਰੇਟ ਹੈ। ਪਿਓਰ ਸ਼ਿਫੋਨ ਦਾ ਨਾਲ ਦੁਪੱਟਾ ਆਏਗਾ ਤੇ ਦੁਪੱਟੇ ਦੀਆਂ ਸਾਈਡਾਂ ਤੇ ਵੀ ਲੈਸ ਲੱਗੀ ਆ, ਉਹ ਵੀ ਬੜੀ ਪਿਆਰੀ। ਬਾਟਮ ਜਿਹੜਾ ਇਹਦਾ ਆਏਗਾ ਉਹ ਸ਼ੈਂਟੂਨ ਦਾ ਆਏਗਾ। ਰੰਗ ਇਹਦੇ ਵਿੱਚ ਜਿਹੜੇ ਨੇ ਉਹ ਵੈਸੇ ਇੱਕ ਹੀ ਆ, ਉਹਨੂੰ ਹੀ ਇਹ ਜਿਹੜੇ ਲੈਮਨ ਟੋਨ ਦੇ ਵਿੱਚ ਪਿਓਰ ਕਾਟਨ ਦਾ ਡਿਜ਼ਾਈਨਰ ਸ਼ਰਟ ਦਾ ਆਇਆ, ਕਾਟਨ ਮਲਮਲ ਦਾ ਦੁਪੱਟਾ ਹੈ। ਗਿਆਰਾਂ ਸੌ ਰੁਪਏ ਦਾ ਰੇਟ ਹੈ। ਬਾਟਮ ਵੀ ਜਿਹੜਾ ਉਹ ਵੀ ਤੁਹਾਨੂੰ ਕਾਟਨ ਦਾ ਮਿਲੇਗਾ। ਲੈਂਥ ਬੜੀ ਵਧੀਆ ਹੈ। ਸੂਟ ਜਿਹੜਾ ਬੜਾ ਈਜ਼ੀਲੀ ਬਣ ਜਾਣਾ ਡਬਲ ਐਕਸਲ ਤੱਕ। ਪਿਓਰ ਜਾਮਦਾਨੀ ਕੋ ਡਿਜ਼ਾਈਨਰ ਸ਼ਰਟ ਆਈ ਹੈ, ਡਿਜ਼ਾਈਨਰ ਦੁਪੱਟਾ ਹੈ, ਬਾਟਮ ਸ਼ੈਂਟੂਨ ਦਾ ਹੈ। ਚਾਰ ਰੰਗ ਨੇ, ਸਤਾਰਾਂ ਸੌ ਸੱਤਰ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜ ਜਿਹੜੀ ਜਿਹੜੀ ਉਹ ਫ੍ਰੀ ਹੈ। ਚਾਰ ਰੰਗਾਂ ਵਿੱਚ ਸੂਟ ਆਏ ਨੇ ਵੈਡਿੰਗਸ ਲਈ। ਗਲੇ ਤੇ ਜਿਹੜਾ ਵਰਕ ਹੈ, ਹੈਂਡ ਵਰਕ ਹੈ। ਦੁਪੱਟਾ ਜਿਹੜਾ ਨਾਲ ਆਏਗਾ ਉਹ ਤੁਹਾਨੂੰ ਬਨਾਰਸੀ ਸਟਾਈਲ ਦਾ ਮਿਲੇਗਾ। ਚਾਰ ਰੰਗਾਂ ਵਿੱਚ ਇਹ ਜਿਹੜਾ ਸੂਟ ਆਇਆ ਹੈ। ਪਿਓਰ ਮਸਲੀਨ ਦੇ ਵਿੱਚ ਡਿਜੀਟਲ ਡਿਜ਼ਾਈਨਰ ਸੂਟ ਹੈ, ਡਿਜੀਟਲ ਪ੍ਰਿੰਟ ਹੋਇਆ ਸ਼ਰਟ ਤੇ ਤੇ ਦੁਪੱਟੇ ਤੇ। ਬਾਟਮ ਸੈਂਟੂਨ ਦਾ ਆਏਗਾ। ਅਠਾਰਾਂ ਸੌ ਰੁਪਏ ਦਾ ਰੇਟ ਹੈ ਤੇ ਸਿੰਗਲ ਕਲਰ ਇਹਦੇ ਵਿੱਚ ਫਿਲਹਾਲ ਆਇਆ ਹੈ। ਕਲਰ ਆਪਸ਼ਨ ਇਹਦੇ ਵਿੱਚ ਸੇ ਹੋਰ ਨਹੀਂ ਹੈਗੀ, ਸਿਰਫ ਸਿੰਗਲ ਬਲੈਕ ਟੋਨ ਵਿੱਚ ਹੀ ਆਇਆ ਹੈ। ਵੈਡਿੰਗਸ ਤੇ ਪਾਉਣ ਲਈ ਬਹੁਤ ਵਧੀਆ ਸੂਟ ਹੈ। ਇਹ ਵੀ ਪਿਓਰ ਜਾਮਦਾਨੀ ਡਿਜ਼ਾਈਨਰ ਸੂਟ ਹੈ, ਡਿਜ਼ਾਈਨਰ ਦੁਪੱਟਾ, ਬਾਟਮ ਸੈਂਟੂਨ ਦਾ ਮਿਲੇਗਾ। ਦੁਪੱਟੇ ਤੇ ਵੀ ਪਾਕਿਸਤਾਨੀ ਸਟਾਈਲ ਦਾ ਵਰਕ ਹੋਇਆ। ਸਾਢੇ ਅਠਾਰਾਂ ਸੌ ਰੁਪਏ ਦਾ ਰੇਟ ਹੈ। ਅਠਾਰਾਂ ਸੌ ਪੰਜਾਹ ਵਿੱਚ ਤੁਹਾਨੂੰ ਇਹ ਜਿਹੜਾ ਸੂਟ ਮਿਲ ਜੇਗਾ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਵੀ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗੇਗਾ। ਬਾਟਮ ਪਲੇਨ ਹੈ। ਜਿਹੜੀਆਂ ਕਲੈਕਸ਼ਨਾਂ ਨੇ ਸਾਰੀਆਂ ਹੀ ਡਿਜ਼ਾਈਨਰ ਨੇ। ਇਹ ਵੀ ਕਾਟਨ ਦੇ ਵਿੱਚ ਆਏ ਆ, ਸ਼ਰਟ ਦਾ ਫੈਬਰਿਕ ਨਾਲ ਬਹੁਤ ਪਿਆਰਾ ਵਰਕ ਹੋਇਆ, ਦੁਪੱਟੇ ਤੇ ਵੀ ਵਰਕ ਹੋਇਆ ਹੈ। ਬਾਟਮ ਜਿਹੜਾ ਵੀ ਵਰਕ ਵਾਲਾ ਆਏਗਾ। ਤੇਰਾਂ ਸੌ ਸੱਤਰ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਆਉਣਗੇ। ਲਵੈਂਡਰ ਹੈ, ਪਿੰਕਿਸ਼ ਟੋਨ ਜਿਹੜਾ ਗਾਜਰੀ ਟੋਨ ਦੇ ਵਿੱਚ ਵੀ ਇੱਕ ਹੈਗਾ ਇਹਦੇ ਵਿੱਚ ਕਲਰ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਜਿੰਨੇ ਵੀ ਮੈਂ ਐਡ ਕੀਤੇ ਨੇ ਅਵੇਲੇਬਲ ਨੇ। ਪਿਓਰ ਪਾੜਾ ਸਿਲਕ ਦੇ ਵਿੱਚ ਹੈਂਡਵਰਕ ਦੇ ਨਾਲ ਬਨਾਰਸੀ ਦੁਪੱਟਾ, ਸ਼ੈਂਟੂਨ ਬਾਟਮ, ਪੰਦਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਇਹਦੇ ਵਿੱਚ ਕਲਰ ਫਿਲਹਾਲ ਜਿਹੜਾ ਆਇਆ ਉਹ ਸਿੰਗਲ ਹੀ ਹੈ, ਆਪਸ਼ਨ ਇੱਕ ਹੀ ਹੈ ਇਹਦੇ ਵਿੱਚ ਕਲਰ ਦੀ, ਕੋਈ ਹੋਰ ਨਹੀਂ ਹੈ। ਅਠਾਰਾਂ ਸੌ ਦੇ ਵਿੱਚ ਪਿਓਰ ਕਾਟਨ ਦੀ ਪੈਚ ਵਰਕ ਦੇ ਨਾਲ ਸ਼ਿਫੋਨ ਦੇ ਦੁਪੱਟੇ ਵਾਲੇ ਸੂਟ ਆਏ ਨੇ। ਸੂਟ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਰੰਗ ਡਿਜ਼ਾਈਨ ਜਿੰਨੇ ਵੀ ਜਿਹੜੇ ਸੂਟਾਂ ਵਿੱਚ ਹੈਗੇ ਸੀਗੇ ਮੈਂ ਇੱਥੇ ਐਡ ਕਰ ਦਿੱਤੇ ਨੇ।
ਮਸਲੀਨ ਦੇ ਵਿੱਚ ਐਮਬਰੋਇਡਰ ਸ਼ਰਟ ਆਈ ਹੈ, ਸੌਫਟ ਮਸਲੀਨ ਦਾ ਦੁਪੱਟਾ ਆਇਆ ਪ੍ਰਿੰਟ, ਡਿਜੀਟਲ ਪ੍ਰਿੰਟ ਵਾਲਾ। ਸਤਾਰਾਂ ਸੌ ਰੁਪਏ ਦਾ ਰੇਟ ਹੈ। ਸੰਟੂਨ ਦਾ ਬਾਟਮ ਹੈ, ਬਾਟਮ ਪਲੇਨ ਆਏਗਾ, ਦੁਪੱਟਾ ਨਾਲ ਬੜਾ ਪਿਆਰਾ ਹੈ। ਸੂਟ ਜਿਹੜਾ ਵੈਡਿੰਗਸ ਤੇ ਪਾਉਣ ਲਈ ਬੜਾ ਪਰਫੈਕਟ ਹੈ ਗਰਮੀਆਂ ਦੇ ਸੀਜ਼ਨ ਦੇ ਵਿੱਚ। ਇਹ ਇੱਕ ਬੁਟੀਕ ਵਾਲਾ ਸੂਟ ਆਇਆ, ਸਿੰਗਲ ਕਲਰ ਦੇ ਵਿੱਚ ਆਇਆ, ਅਠਾਈ ਸੌ ਪੰਜਾਹ ਰੁਪਏ ਦਾ ਰੇਟ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.